ਸਵਾਗਤ ਹੈ ਤੁਹਾਡਾ Namdhari Media India ਤੇ। ਪੰਦਰਾਂ ਦਸੰਬਰ ਗੋਬਿੰਦ ਸਦਨ ਛਤਰਪੁਰ ਵਿਖੇ ਸ੍ਰੀ ਸਤਿਗੁਰੂ ਜੀ ਨੇ ਦਰਸ਼ਨ ਦਿੱਤੇ ਅਤੇ ਉੱਥੇ ਆਪਣੇ ਵਿਚਾਰ ਰੱਖੇ। ਆਈਏ, ਉੱਥੇ ਇੱਕ ਇੰਟਰਵਿਊ ਜਥੇਦਾਰ ਟੀਵੀ ਨੂੰ ਦਿੱਤਾ ਗਿਆ, ਆਓ ਜੀ ਸਰਵਣ ਕਰੀਏ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਸ਼ਨੇਕ ਸਿੰਘ ਪਿੰਕਾ, ਜਥੇਦਾਰ ਟੀਵੀ ਤੋਂ। ਅੱਜ ਬੜਾ ਸ਼ੁਭ ਦਿਨ, ਇਹ ਸ਼ੁਭ ਦਿਨ ਇਦਾਂ ਦਾ ਹੈ ਕਿ ਅੱਜ ਅਹ, ਨਾਮਧਾਰੀ ਸੰਸਥਾ ਦੇ ਮੁਖੀ ਔਰ ਸੇਵਾਦਾਰ ਬਾਬਾ ਉਦੇ ਸਿੰਘ ਜੀ ਗੋਬਿੰਦ ਸਦਨ ਅੱਜ ਦਰਸ਼ਨ ਕਰਨ ਆਏ ਤੇ ਲੋਕਾਂ ਦੇ ਚਿਹਰਿਆਂ ਤੇ ਰੌਣਕ ਦੇਖਣ ਲਾਇਕ ਸੀ, ਕਿਉਂਕਿ ਧਰਮ ਨੂੰ ਧਰਮ ਜੋੜਦਾ ਹੈ, ਇਨਸਾਨੀਅਤ ਨੂੰ ਇਨਸਾਨ ਜੋੜਦਾ ਹੈ। ਤੇ ਬਾਬਾ ਜੀ ਦਾ ਕੰਮ ਰਿਹਾ ਹਮੇਸ਼ਾ ਹੀ ਕਿ ਆਪਾਂ ਸਾਰੇ ਇਕੱਠੇ ਹੋ ਕੇ ਧਰਮ ਦੀ ਗੱਲ ਕਰੀਏ, ਸਾਰੇ ਧਰਮਾਂ ਦਾ ਸਤਿਕਾਰ ਕਰੀਏ, ਸਾਰੇ ਮਿਲ ਕੇ ਇੱਕੋ ਹੀ ਇੱਕੋ ਹੀ ਗੱਲ ਹੈ ਕਿ ਇੱਕ ਓੰਕਾਰ ਸਤਨਾਮ ਸ਼੍ਰੀ ਵਾਹਿਗੁਰੂ। ਬਾਬਾ ਉਦੇ ਸਿੰਘ ਜੀ, ਕੀ ਉਪਦੇਸ਼ ਦੇਣਾ ਚਾਹੁੰਦੇ ਹੋ ਸਿੱਖ ਕੌਮ ਨੂੰ?
ਦੇਖੋ ਜੀ, ਉਪਦੇਸ਼ ਤਾਂ ਸਾਡੇ ਗੁਰੂ ਸਾਹਿਬਾਨ ਦਾ ਸਾਰਿਆਂ ਲਈ ਸਾਂਝਾ ਉਪਦੇਸ਼, ਉਸ ਤੋਂ ਉੱਤੇ ਕੋਈ ਉਪਦੇਸ਼ ਨਹੀਂ।
ਜੀ।
ਇਹ ਹੈ ਕਿ ਅਸੀਂ ਗੁਰਬਾਣੀ ਨੂੰ ਸਮਝ ਕੇ ਗੁਰਬਾਣੀ ਨਾਲ ਜੁੜੀਏ। ਗੁਰਬਾਣੀ ਤੋਂ ਵੱਡਾ ਗਿਆਨ ਕੋਈ ਨਹੀਂ। ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਸਾਡੇ ਅੰਦਰ ਉਦੋਂ ਕਿਸੇ ਵਾਸਤੇ ਵੀ ਈਰਖਾ ਨਹੀਂ ਰਹਿ ਜਾਂਦੀ।
ਜੀ।
ਜਦੋਂ ਅਸੀਂ ਇਹ ਸਮਝਦੇ ਹਾਂ ਕਿ ਅਸੀਂ ਸਾਰੇ ਉਹ ਇੱਕ ਕਰਤਾ ਪੁਰਖ ਦੇ, ਅਸੀਂ ਸਾਰੇ ਇੱਕ ਦੇ ਬੱਚੇ ਬੱਚੀਆਂ, ਸਾਡੇ ਤੋਂ ਵੱਖਰਾ ਕੋਈ ਹੈ ਹੀ ਨਹੀਂ, ਫਿਰ ਸਾਡੇ ਅੰਦਰ ਈਰਖਾ ਮੁੱਕ ਜਾਂਦੀ ਹੈ, ਫਿਰ ਸਾਡੇ ਅੰਦਰ ਦੂਜਾ ਭਾਵ ਮੁੱਕ ਜਾਂਦਾ।
ਜੀ। ਜੀ।
ਗੁਰਬਾਣੀ ਜਿਹੜੀ ਹੈ ਸਾਡੀ, ਉਹ ਸਾਰਿਆਂ ਦੀ ਸਾਂਝੀ ਹੈ।
ਜੀ।
ਉਹਦੇ ਉਹਦੇ ਵਿੱਚ ਨਾ ਤਾਂ ਹਿੰਦੂ ਵੱਖਰੇ ਨੇ, ਨਾ ਮੁਸਲਮਾਨ ਵੱਖਰੇ ਨੇ, ਨਾ ਈਸਾਈ ਵੱਖਰੇ ਨੇ, ਨਾ ਜਿਊਜ਼ ਵੱਖਰੇ ਨੇ, ਉਹਦੇ ਸਾਰੇ ਹੀ ਆ ਜਾਂਦੇ ਨੇ।
ਜੀ।
ਉਹ ਸਾਡੇ ਵਾਸਤੇ ਸੱਚੀ ਸਿੱਖਿਆ। ਅਸੀਂ ਸੱਚ ਤੇ ਸ- ਚੱਲੀਏ, ਅਸੀਂ ਸੇਵਾ ਕਰੀਏ। ਧਰਮ ਦਾ ਰਸਤਾ ਮਾਨਵਤਾ ਦੇ ਵਿੱਚੋਂ ਦੀ ਹੋ ਕੇ ਜਾਣਾ ਜੀ।
ਜੀ।
ਸੋ ਇਹੋ ਹੀ ਸਾਡੇ ਸਾਰਿਆਂ ਲਈ ਸਾਂਝਾ ਕਿ ਅਸੀਂ ਆਪੋ ਵਿੱਚ, ਧਰਮ ਸਾਨੂੰ ਵੰਡਣ ਵਾਸਤੇ ਨਹੀਂ, ਸਾਨੂੰ ਇਕੱਠਿਆਂ ਕਰਨ ਵਾਸਤੇ ਹੈ ਜੀ।
ਜੀ। ਬਾਬਾ ਜੀ, ਅਸੀਂ ਜਾਣਨਾ ਚਾਹੁੰਦੇ, ਜਦੋਂ ਅਸੀਂ ਉੱਥੇ ਨ- ਜਾਂਦੇ ਤੁਹਾਡੇ ਅਸਥਾਨ ਤੇ, ਉੱਥੇ ਹਿੰਦੂ ਵੀ ਆਉਂਦੇ, ਮੁਸਲਮਾਨ ਵੀ ਆਉਂਦੇ, ਸਿੱਖ ਵੀ ਆਉਂਦੇ, ਈਸਾਈ ਵੀ ਆਉਂਦੇ ਆ, ਸਾਰਿਆਂ ਦੇ ਚਿਹਰੇ ਤੇ ਇੱਕ ਕੋਈ ਗੱਲ ਦਿਖਦੀ ਸਾਨੂੰ ਵੀ ਮਾਨਸ ਕੀ ਜਾਤ ਸਭੀ ਏਕੇ ਪਹਿਚਾਨ। ਕਿਆ ਕਹਿਣਾ ਚਾਹੁੰਦੇ?
ਬੜਾ ਬੜਾ ਵਧੀਆ ਬਚਨ ਹੈ ਜੀ। ਇਹ ਤਾਂ ਦਸਵੇਂ ਪਾਤਸ਼ਾਹ ਦਾ ਹੀ ਬਚਨ ਹੈ। ਅੱਜ ਅਸੀਂ ਇਹ ਵੀ ਜਗ੍ਹਾ ਉਹਨਾਂ ਦੀ ਹੈ, ਜਗ੍ਹਾ ਤਾਂ ਸਾਰੀਆਂ ਹੀ ਉਹਨਾਂ ਦੀਆਂ ਨੇ, ਉਹ ਸਾਡੇ ਮਾਲਕ ਨੇ।
ਜੀ। ਜੀ। ਜੀ।
ਤੇ ਉਹ ਸੱਚ ਪਾਤਸ਼ਾਹ ਦਾ ਬਚਨ ਹੈ ਕਿ ਤਾਂ ਇਹ ਜਿਹੜੇ ਧਰਮ ਨੇ ਸਾਡੇ ਸੰਪਰਦਾਇਕ ਧਰਮ, ਇਹ ਤਾਂ ਵੱਖੋ ਵੱਖਰੇ ਦੇਸਾਂ ਦੇ ਭੇਸ ਨੇ ਜੀ।
ਜੀ।
ਕੋਈ ਮੁਸਲਮਾਨ ਘਰ ਵਿੱਚ ਪੈਦਾ ਹੋ ਗਿਆ, ਕੋਈ ਹਿੰਦੂ ਦੇ ਘਰ ਵਿੱਚ ਪੈਦਾ ਹੋ ਗਿਆ, ਕੋਈ ਜਿਊਜ਼ ਦੇ ਘਰ ਵਿੱਚ ਪੈਦਾ ਹੋ ਗਿਆ, ਪਰ ਸੱਚ ਦਾ ਧਰਮ ਤਾਂ ਸਾਡਾ ਇੱਕੋ ਹੀ ਹੈ। ਦਸਵੇਂ ਪਾਤਸ਼ਾਹ ਦੀ ਜੇ ਅਸੀਂ ਦੇਖੀਏ ਸੇਵਾ ਕਰਦੇ ਹਾਂ, ਤੇ ਗਨੀ ਖਾਨ ਨਬੀ ਖਾਨ ਨੇ ਵੀ ਉਹਨਾਂ ਦੀ ਸੇਵਾ ਕੀਤੀ ਨਾ ਜੀ।
ਜੀ ਜੀ।
ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ। ਟੋਡਰਮਲ ਨੇ ਵੀ ਸੇਵਾ ਕੀਤੀ ਨਾ, ਉੱਥੇ ਹਿੰਦੂ ਤੇ ਮੁਸਲਮਾਨ ਦਾ ਭੇਦ ਕਿੱਥੇ ਰਹਿ ਗਿਆ ਜੀ? ਤੇ ਪੀਰ ਬੁੱਧੂ ਸ਼ਾਹ ਦੇ ਬੱਚੇ ਆ ਕੇ ਵੀ ਉੱਥੇ ਸ਼ਹੀਦ ਹੋਏ ਨਾ ਗੁਰੂ ਗੋਬਿੰਦ ਸਿੰਘ ਨਾਲ ਲੜਦੇ ਆ ਜੀ, ਉੱਥੇ ਦਾ ਭੇਦ ਕੋਈ ਹੈ ਹੀ ਨਹੀਂ।
ਜੀ ਜੀ
ਤੇ ਜਦੋਂ ਗੁਰੂ ਨਾਨਕ ਦੇਵ ਗਏ ਤਾਂ ਉਹ ਮੱਕੇ ਵੀ ਚਲੇ ਗਏ ਨਾ, ਉਹਨਾਂ ਜਾ ਕੇ ਉਹਨਾਂ ਦੇ ਨਾਲ ਵੀ ਨਮਾਜ਼ ਪੜ੍ਹ ਲਈ ਨਾ ਜੀ। ਤੇ ਇਸ ਕਰਕੇ ਸਾਡੇ ਧਰਮ ਦੀ, ਅਸੀਂ ਤਾਂ ਮੈਂ ਕਹਿੰਦਾ ਸਿੱਖੀ ਦੀ ਸਾਰਿਆਂ ਤੋਂ ਵੱਡੀ ਚੀਜ਼ ਇਹ ਹੈ ਕਿ ਸਿੱਖੀ ਵਿੱਚ ਕਿਸੇ ਧਰਮ ਵਿੱਚ ਵੰਡ ਹੀ ਨਹੀਂ ਪਾਈ। ਸੋ ਇਹ ਸੰਦੇਸ਼ ਤਾਂ ਇਹ ਹੀ ਹੈ ਕਿ ਅਸੀਂ ਧਰਮਾਂ ਦੇ ਨਾਂ ਤੇ ਵੰਡਾਂ ਨਾ ਪਾਈਏ ਜੀ।
ਪਰ ਇੱਕ ਮਿੰਟ ਰੁਕੇ ਰਹਿਣਾ, ਮੈਂ ਇਹ ਜਾਣਨਾ ਚਾਹੁੰਦਾ ਵੀ ਬਾਬਾ ਟੋਡਰਮਲ ਦੀ ਤੁਸੀਂ ਗੱਲ ਕੀਤੀ ਆ, ਬੜੀ ਵੱਡੀ ਗੱਲ ਕੀਤੀ ਹੈ, ਉਹਨਾਂ ਦਾ ਇੱਕ ਸਥਾਨ ਆ ਜੋ ਇਸ ਤਰ੍ਹਾਂ ਹੀ ਪਿਆ, ਕੀ ਲੱਗਦਾ ਕਿ ਅਸੀਂ ਸਾਰਾ ਸਿੱਖ ਕੌਮ ਇਕੱਠੇ ਹੋ ਕੇ ਉਸ ਸਥਾਨ ਨੂੰ ਖੂਬਸੂਰਤੀ ਚ ਲਈਏ?
ਜ਼ਰੂਰ ਬਣਾਉਣਾ ਚਾਹੀਦਾ ਜੀ, ਸਾਡਾ ਸਾਡਾ ਫਰਜ਼ ਬਣਦਾ, ਸਾਨੂੰ ਜ਼ਰੂਰ ਬਣਾਉਣਾ ਚਾਹੀਦਾ। ਅਸੀਂ ਜ਼ਰੂਰ ਨਾਲ
ਬਾਬਾ ਜੀ ਇੱਕ ਮਿੰਟ ਰੁਕੇ ਰਹਿਣਾ ਮੇਰੇ ਨਾਲ। ਬਾਬਾ ਜੀ, ਕੀ ਚਾਹੁੰਦੇ ਹੋ ਵੀ ਮਨੁੱਖਤਾ ਵਾਸਤੇ ਸਾਨੂੰ ਸਾਰਿਆਂ ਨੂੰ, ਸਾਰੇ ਸੰਤਾਂ ਨੂੰ ਮਿਲ ਕੇ ਇਕੱਠਿਆਂ ਕੰਮ ਕਰਨਾ ਚਾਹੀਦਾ?
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਇਹ ਮਹਾਰਾਜ ਬਾਬਾ ਵਿਰਸਾ ਸਿੰਘ ਦਾ ਇਹ ਉਪਦੇਸ਼ ਹੁੰਦਾ ਸੀ ਕਿ ਜਿਵੇਂ ਇਹਨਾਂ ਨੇ ਕਿਹਾ ਮਾਨਸ ਕੀ ਜਾਤ ਸਭੇ ਏਕੈ ਪਹਿਚਾਨ।
ਜੀ। ਜੀ।
ਬਾਬਾ ਜੀ ਨੇ ਸ਼ੁਰੂਆਤ ਤੋਂ ਬਚਪਨ ਤੋਂ ਲੈ ਕੇ ਹੀ ਕੋਈ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਚਲਾਇਆ, ਜਿੱਥੇ ਵੀ ਉਹ ਕਹਿੰਦੇ ਹੁਣ ਇੱਥੇ ਉਹਨਾਂ ਨੇ ਪ੍ਰੈਕਟੀਕਲ ਵਿਖਾ ਦਿੱਤਾ ਸਭ ਕੁਝ ਕਰਕੇ। ਲੋਕ ਤਾਂ ਕਹਿੰਦੇ ਨੇ ਨਾ, ਬਾਬਾ ਜੀ ਨੇ ਜਿਵੇਂ ਬਹੁਤ ਬਹੁਤ ਅੱਛਾ ਉਪਦੇਸ਼ ਦਿੱਤਾ ਆਪਾਂ ਸਾਰੇ ਧਰਮਾਂ ਨੂੰ ਇਕੱਠਾ, ਸਭ ਕੁਝ ਬਾਣੀ ਵਿੱਚ, ਬਾਣੀ ਨਿਚੋੜ ਸਾਰਾ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੀਤਾ। ਬਾਕੀ ਦੂਜੀ ਗੱਲ, ਜਦੋਂ ਆਪਾਂ ਸਾਰੇ ਇਕੱਠੇ ਹੋ ਜਾਂਗੇ ਫਿਰ ਮਹਾਰਾਜ ਸਾਹਿਬ ਦੀ ਮਿਹਰ ਦੇ ਨਾਲ ਜਿਵੇਂ ਆਂਦੇ ਕੋਈ ਤੋਈ ਮੋਈ ਮੋਈ ਤੋਈ ਸਭ ਇੱਕੋ ਹੀ ਹੋ ਜਾਏਗਾ। ਪਰਮਾਤਮਾ ਤੇ ਆਪਾਂ ਇੱਕੋ ਹੀ ਈਰਖਾ ਹੀ ਆਪਣੇ, ਇਹ ਹਿੰਦੂ ਹੈ, ਇਹ ਮੁਸਲਮਾਨ ਹੈ, ਈਸਾਈ ਹੈ, ਸਿੱਖ ਹੈ, ਸਭ ਕੁਛ ਇੱਕੋ ਹੀ ਸਾਰਾ ਕੁਛ ਹੈ। ਮਹਾਰਾਜ ਸਾਹਿਬ ਬਾਬਾ ਵਿਰਸਾ ਸਿੰਘ ਨੇ ਇਹ ਪ੍ਰੈਕਟੀਕਲ ਇੱਥੇ ਜੋ ਕੁਝ ਉਹਨਾਂ ਨੂੰ ਵਿਜ਼ਨ 'ਚ ਦੱਸਿਆ ਬਚਪਨ ਤੋਂ ਲੈ ਕੇ, ਮਸਜਿਦ ਵੀ ਬਣਾਈ ਹੈ, ਜੀਸਸ ਸਾਹਿਬ ਦਾ ਬਣਾਇਆ ਹੈ, ਉੱਥੇ ਮੰਦਰ ਸਾਰੇ ਬਣਾ ਦਿੱਤੇ, ਕਾਲਕਾ ਮੰਦਰ, ਕ੍ਰਿਸ਼ਨ ਮਹਾਰਾਜ ਦਾ ਬਣਾਇਆ, ਸਾਰੇ ਦਿਨ ਮਨਾਏ ਜਾਂਦੇ ਨੇ ਇੱਥੇ। ਅਤੇ ਉਹ ਉਹ ਚੀਜ਼ ਵੀ ਆਪਾਂ ਤਾਂ ਇਹ ਕਹਿੰਦੇ ਹਾਂ ਅਸੀਂ ਉਹਨਾਂ ਦੇ ਬੱਚੇ ਹਾਂ, ਬਾਬਾ ਬਾਬਾ ਵਿਰਸਾ ਸਿੰਘ ਦੇ, ਉਹਨਾਂ ਦੇ ਉਪਦੇਸ਼ 'ਤੇ ਚੱਲੀਏ ਅਤੇ ਉਹਨਾਂ ਦੀ ਜੋ ਵੀ ਉਹਨਾਂ ਨੇ ਕਿਹਾ ਹੈ ਉਹਨਾਂ ਦੇ ਹੁਕਮਾਂ 'ਤੇ ਚੱਲੀਏ। ਅਤੇ ਬਹੁਤ ਅੱਛਾ ਗੱਲ, ਬਹੁਤ ਧੰਨ ਭਾਗ ਹੈ ਅੱਜ ਬਾਬਾ ਜੀ ਮਾਮਾ ਮਹਾਂਪੁਰਖ ਆਏ ਨੇ ਮਹਾਰਾਜ ਸਾਡੇ।
ਦੋਸਤੋ, ਧਰਮ ਜੋੜਦੇ ਆ, ਤੋੜਦੇ ਨਹੀਂ। ਦੋ ਸੰਥਾਂ ਇਸ ਟਾਈਮ ਇਸ ਜਗ੍ਹਾ ਤੇ ਮਿਲੀਆਂ ਜਿੱਥੇ ਕਦੀ ਬਾਬਾ ਵਿਰਸਾ ਸਿੰਘ ਜੀ ਆਏ ਸਨ, ਰੱਜ ਕੇ ਸੇਵਾ ਕੀਤੀ ਮਨੁੱਖਤਾ ਦੀ, ਇਨਸਾਨੀਅਤ ਦੀ, ਸਾਰੇ ਧਰਮ ਨੂੰ ਇੱਕ ਜੋੜ ਕੇ ਰੱਖਿਆ। ਅੱਜ ਵਕਤ ਹੈ ਸਿੱਖ ਕੌਮ ਲਈ, ਸਾਡੇ ਲਈ ਵੀ, ਵੀ ਅਸੀਂ ਸਾਰੇ ਇਕੱਠੇ ਰਹੀਏ, ਏਕਤਾ ਦੀ ਗੱਲ ਕਰੀਏ। ਬਾਬਾ ਉਦੇ ਸਿੰਘ ਜੀ ਦਾ ਇੱਥੇ ਆਇਆਂ ਦਾ ਦਿਲ ਸੇ ਬਹੁਤ ਬਹੁਤ ਸਵਾਗਤ। ਮੈਂ ਹੁਸ਼ਨੇਕ ਸਿੰਘ ਪਿੰਕਾ, ਜਥੇਦਾਰ ਟੀਵੀ, ਦਿੱਲੀ ਤੋਂ।